ਨਮਸਕਾਰ ਤੁਸੀਂ ਦੇਖ ਰਹੇ ਹੋ ਵਨ ਇੰਡੀਆ ਨਿਊਜ਼ ਮੈਂ ਹਾਂ ਰਾਜਪਾਲ ਸਿੰਘਲਾ ਇਸ ਵੇਲੇ ਦੀ ਖਬਰ ਲੈ ਕੇ ਹਾਜ਼ਰ ਹਾਂ ਇਸ ਵੇਲੇ ਮੈਂ ਮੂਨਕ ਦੇ ਕੱਗਰਪੁਰ ਤੋਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿਹੜੀਆਂ ਕੇ ਕੱਗਰ ਦੇ ਪਾਣੀ ਦਾ ਪੱਧਰ ਵਧਣ ਦੇ ਕਾਰਨ ਜੋ ਪਾਣੀ ਹੈ ਉਹ ਕੰਡਿਆਂ ਦੇ ਨਾਲ ਸ਼ੂਨ ਨੂੰ ਤਿਆਰ ਹੋ ਰਿਹਾ ਹੈ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਮੂਨਕ ਤੋਂ ਸੁਰਜਨ ਬੈਣੀ ਵਾਲੇ ਪਾਸੇ ਕਿਸਾਨ ਆਪਣੇ ਤੌਰ ਤੇ ਬੰਨ ਮਜਬੂਤ ਕਰ ਰਹੇ ਹਨ ਬੇਸ਼ੱਕ ਪ੍ਰਸ਼ਾਸਨ ਅਤੇ ਰਾਜਸੀ ਨੇਤਾ ਘੱਗਰ ਦਾ ਦੌਰਾ ਕਰਨ ਤੇ ਲੱਗੇ ਹੋਏ ਹਨ ਪਰ ਕਿਸਾਨ ਇਹਨੋਂ ਤੋਂ ਬਹੁਤ ਜ਼ਿਆਦਾ ਖੁਸ਼ ਨਜ਼ਰ ਨਹੀਂ ਆ ਰਹੇ ਜੇਕਰ ਬੰਨ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜ਼ਿਆਦਾ ਮਜਬੂਤ ਨਜ਼ਰ ਨਹੀਂ ਆ ਰਿਹਾ ਪਿੱਛੇ ਪਾਣੀ ਦੇ ਪੱਦਰ ਨੂੰ ਦੇਖ ਦਿਓ ਇਹ ਬੰਨ ਕਿਸੇ ਵੀ ਸਮੇਂ ਤੋਖਾ ਦੇ ਸਕਦਾ ਹੈ ਇਸ ਵਿੱਚ ਵਗਣ ਵਾਲਾ ਪਾਣੀ ਨਜ਼ਦੀਕ ਦੇ ਲੋਕਾਂ ਦਾ ਵੱਡਾ ਨੁਕਸਾਨ ਵੀ ਕਰ ਸਕਦਾ ਹੈ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਨੌਰ ਦੇ ਕੋਲ ਨਰਵਾਣਾ ਸਰਾਲਾ ਕੱਗਰ ਹੈੱਡ ਦੇ ਕੋਲ ਵੱਡਾ ਪਹਾੜ ਪੈ ਜਾਣ ਨਾਲ ਕੁਝ ਰਾਹਤ ਵੀ ਮਿਲ ਸਕਦੀ ਹੈ ਪਿੰਡ ਸਰਪ ਕੀ ਮੇਜੇ ਦੇ ਹਾਲਾਤ ਨੇ ਕੱਗਰ ਦੇ ਜਿਵੇਂ ਕਿ ਜੇਕਰ ਤਾਂ ਪਲ-ਪਲ ਦਾ ਜਿਹੜਾ ਟਾਈਮ ਹੈ ਜਿਹੜਾ ਪਾਣੀ ਦਾ ਪੱਧਰ ਹੈ ਵੱਧਦਾ ਜਾ ਰਿਹਾ ਕੰਡਿਆਂ ਨੂੰ ਛੁਰਿਆ ਕਿਵੇਂ ਦੇਖਦੇ ਹੋ ਇਸ ਨੂੰ ਇਹ ਦੇਖੀ ਜੀ ਜੋ ਹੁਣ ਪਾਣੀ ਪਿੱਛੇ ਬਾਸ਼ ਹੋ ਜਿੱਤੀ ਹੈ ਉਹ ਤੇ ਇੱਥੇ ਤੱਕ ਆਉਣਾ ਬਾਕੀ ਰਹੀ ਗੱਲ ਵੀ ਪਿਛਲੇ 2 ਸਾਲਾਂ ਵਿੱਚ ਕੋਈ ਮਿਹਨਤ ਕੀਤੀ ਹੈ ਤੇ ਇਸ ਸਾਲ ਕੋਈ ਬਿਲਕੁਲ ਹੱਥ ਨਹੀਂ ਲਾਇਆ ਗਿਆ ਤੇ ਉਹਦੀ ਬਦੌਲਤ ਇਹ ਸਭ ਕੁਝ ਹੋ ਰਿਹਾ ਹੈ ਜਿਹੜਾ ਪਿੱਛੇ ਵੀ ਉਹ ਤਾਂ ਕਹਿੰਦੇ ਵੀ 16 ਫੁੱਟ ਕਰਾਂਗੇ ਉਹ ਤੁਸੀਂ ਆਪ ਹੀ ਦੇਖ ਲਓ ਕਿੰਨਾ ਕੀ ਦਿੱਤਾ ਜਾਉਂਦਾ ਹੁਣ ਜਿਹੜਾ ਇਹ ਮੰਨ ਲਓ ਭੁੰਦਰ ਪੈਣੀ ਵਾਲੇ ਹੋਏ ਜਾਂ ਸੁਰਜਨ ਪੈਣੀ ਵਾਲੇ ਹੋਏ ਜਾਂ ਮੂਨ ਕਾਲੇ ਹੋਏ ਇਹ ਪੁਲ ਤੋਂ ਥੋੜੀ ਦੂਰ ਤੇ ਜਿਹੜਾ ਬੰਨ ਹੈ ਉਹ ਬੰਨਣ ਤੇ ਲੱਗੇ ਹੋਏ ਨਹੀਂ ਇਹ ਲੱਗਦਾ ਤਾਂ ਉਹ ਇੱਥੇ ਬਹੁਤ ਚੌੜਾ ਘਟ ਗਿਆ ਕਿੰਨਾ ਚਿਰ ਕੰਮ ਗਿਆ ਚੌੜਾਈ ਇਹ ਵੀ ਘੱਟ ਹੋਣ ਕਰਕੇ ਉਹ ਵੀ ਤੇਜ਼ੀ ਨਾਲ ਦੀ ਗੁਰ ਜਿਹੜੇ ਦੇ ਕਿਸਾਨ ਦੀ ਕੈੜੀ ਨੂੰ ਛੁੱਟਦੇ ਨੇ ਖਸਾਮ ਲੜ ਪੈਂਦਾ ਨਹੀਂ ਜਿਹੜਾ ਬੰਨ ਹੈ ਲੱਗਦਾ ਪਾਣੀ ਦਾ ਜਿਹੜਾ ਬਹਾਵ ਹੈ ਇਹਨੂੰ ਕਿੰਨਾ ਕੁ ਦਿਨ ਤੱਕ ਰੱਖੀ ਇਹ ਬਹਾਵ ਵੀ ਜੀ ਕੁਛ ਹੀ ਕਹਿ ਸਕਦਾ ਇਹ ਤਾਂ ਵਾਹਿਗੁਰੂ ਨੂੰ ਪਤਾ ਹੈ ਪਿੱਛੋਂ ਕੀ ਹੋ ਜਾਣਾ ਤੇ ਜੇਕਰ ਆਪਾਂ ਦੇਖੀਏ ਚਾਹੇ ਪ੍ਰਸ਼ਾਸਨ ਦੇ ਅਧਿਕਾਰੀ ਡੀਸੀ ਸਾਹਿਬ ਆਏ ਨੇ ਚਾਹੇ ਐਸਟੀਐਮ ਸਾਹਿਬ ਇੱਥੇ ਦੌਰਾਰਕਾਰ ਦੇ ਮੰਤਰੀ ਨੇ ਜਾਂ ਵਿਰੋਧੀ ਧਿਰ ਦੇ ਲੀਡਰ ਨੇ ਇਹਨਾਂ ਨੂੰ ਕਿਵੇਂ ਦੇਖਦੇ ਹੋ ਕੁਛ ਮਾਲੀ ਸਹਾਇਤਾ ਜਾਂ ਲੋਕਾਂ ਲਈ ਕੁਛ ਮਿਲਿਆ ਬਿਲਕੁਲ ਕੁਛ ਨਹੀਂ ਮਿਲਿਆ ਆਹ ਤਾਂ ਵੇਖ ਲਓ ਜੋ ਕੁਝ ਵੀ ਇਹ ਕਿਸਾਨ ਆਪ ਹੀ ਕਰ ਰਹੇ ਨੇ ਇਲਾਕਾ ਹੀ ਕਰ ਰਿਹਾ ਹੈ ਜਿਵੇਂ ਗੁਰੂ ਗ੍ਰੰਥ ਸਾਹਿਬ ਕੀ ਕਹਿ ਗਿਆ ਸਨ ਆਪਣੀ ਹੱਥੀ ਆਪਣਾ ਕਾਜ ਆਪ ਸਵਾਰੋ ਉਸੇ ਤਰ੍ਹਾਂ ਆਪਣਾ ਕਾਜ ਆਪ ਹੀ ਕਰ ਰਹੇ